ਮਰਨ ਵਰਤ ਤੇ ਬੈਠਾ ਤੂੰ ਭੁੱਖਣ ਭਾਣਾ ਸ਼ੇਰਾ, ਤੇਰੇ ਇਸ ਅਣਸਣ ਨੇ ਬਾਪੂ ਸੈਂਟਰ ਨੂੰ ਪਾਇਆ ਘੇਰਾ। ਤੇਰੇ ਇਸ ਅਣਸਣ ਨੇ ਬਾਪੂ ਸੈਂਟਰ ਨੂੰ ਪਾਇਆ ਘੇਰਾ। ਕਿਸਾਨੀ ਖਾਤਰ ਪਰਿਵਾਰ ਤੂੰ ਛੱਡਿਆ, ਕਿਸਾਨੀ ਲਈ ਪਰਿਵਾਰ ਤੂੰ ਛੱਡਿਆ, ਧੰਨ ਜਿਗਰਾ ਏ ਤੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। Drip ਲਵਾ ਕੇ ਹੋਜਾ ਤਕੜਾ, Drip ਲਵਾ ਕੇ ਹੋਜਾ ਤਕੜਾ, 14 ਦੀ ਖਿੱਚ ਤਿਆਰੀ। MSP ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ। MSP ਤੇ ਮੋਹਰ ਲਗਵਾ ਦੇ ਜੇ ਕਿਸਾਨੀ ਤੈਨੂੰ ਪਿਆਰੀ। ਜੇ ਤੂੰ ਚਾਹੁੰਦਾ ਵਿਕ ਵੀ ਜਾਂਦਾ, ਜੇ ਤੂੰ ਚਾਹੁੰਦਾ ਵਿਕ ਵੀ ਜਾਂਦਾ, ਕੋਈ ਕੀ ਕਰ ਲੈਂਦਾ ਤੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਮਨ ਹੀ ਮਨ ਵਿੱਚ ਹੋਇਆ ਪੱਕਾ, ਤੂੰ ਪਿੱਛੇ ਮੁੜ ਨਾ ਤੱਕਿਆ। ਮਨ ਹੀ ਮਨ ਵਿੱਚ ਹੋਇਆ ਪੱਕਾ, ਤੂੰ ਪਿੱਛੇ ਮੁੜ ਨਾ ਤੱਕਿਆ। 14 ਨੂੰ ਤੋੜੀਂ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ। 14 ਨੂੰ ਤੋੜੀਂ ਫਲ ਬਾਪੂ ਜੋ ਤੇਰੇ ਕਰਕੇ ਪੱਕਿਆ। ਪਵਨ ਕਿਲਾ ਵੀ ਆਖੇ ਤੈਨੂੰ, ਪਵਨ ਕਿਲਾ ਵੀ ਆਖੇ ਤੈਨੂੰ, ਧੰਨ ਜਿਗਰਾ ਏ ਤੇਰਾ। ਡੱਲੇਵਾਲ ਨੂੰ ਦੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਡੱਲੇਵਾਲ ਨੂੰ ਵੇਖ ਕਿਸਾਨੋ ਸਿਰ ਝੁਕਦਾ ਏ ਮੇਰਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਡੱਲੇਵਾਲ ਸਾਹਿਬ ਪਿਛਲੇ ਲੰਮੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਨੇ ਤੇ 14 ਤਰੀਕ ਦੀ ਜਿਹੜੀ ਮੀਟਿੰਗ ਮਿਲੀ ਹੈ, ਤਾਂ ਅਸੀਂ ਚਾਹੁੰਦੇ ਹਾਂ ਵੀ ਡੱਲੇਵਾਲ ਸਾਹਿਬ ਠੀਕ ਹੋ ਕੇ 14 ਤਰੀਕ ਨੂੰ MSP ਤੇ ਮੋਹਰ ਲਵਾ ਕੇ ਲੈ ਕੇ ਆਉਣ।